ਜੀ ਨੇ ਚੋਣਾ ਤੋਂ ਪਹਿਲਾਂ ਕਿਹਾ ਸੀ ਕਿ ਜੀ ਮੈਂ 3 ਮਹੀਨੇ ਚ ਨਸ਼ੇ ਖਤਮ ਕਰਦਾਗਾ ਅੱਜ ਕੇਜਰੀਵਾਲ ਜੀ ਜਲੰਧਰ ਦੀਆਂ ਬਸਤੀਆਂ ਚ ਆਉਣ ਤਾਂ ਉਹਨਾਂ ਨੂੰ ਬੀਬੀਆਂ ਦੱਸਣ ਗਿਆ ਕਿ ਕਿੰਨੇ ਅਸੀਂ ਔਖੇ ਆ ਨਸ਼ਿਆਂ ਤੋਂ ਫਿਰ ਕਿਉਂ ਨਸ਼ੇ ਬੰਦ ਨਹੀਂ ਹੋਏ 2 ਸਾਲ ਦੇ ਵਿੱਚ ਨਸ਼ੇ ਦੀ ਪ੍ਰਮਾਹਰ ਹੋ ਗਈ ਹੈ ਬਹੁਤ ਜ਼ਿਆਦਾ ਵਧ ਗਏ ਮੈਂ ਕੇਜਰੀਵਾਲ ਜੀ ਨੂੰ ਪੁੱਛਣਾ ਚਾਹੁੰਦਾ ਕੌਣ ਜ਼ਿੰਮੇਵਾਰ ਹੈ ਜਿਹੜਾ ਸਾਡਾ ਪੈਸਾ ਅਖਬਾਰਾਂ ਵਿੱਚ ਰੋਲਿਆ ਜਾ ਰਿਹਾ ਹੈ ਉਦੇਲਿਕਾਉਣ ਜम्मेवार ਹੈ 80000 ਕਰੋੜ ਦਾ ਜਿਹੜਾ ਕਰਜ਼ਾ ਲਿਆ ਉਹ ਕਿੱਥੇ ਗਿਆ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਕਿਸਾਨਾਂ ਆਹੋਰ ਪ੍ਰਧਾਨ ਮੰਤਰੀ ਜੀ ਆਏ ਪੰਜਾਬ ਪੁਲਿਸ ਨੇ ਕੀਤਾ ਹੈ ਉਹਨਾਂ ਨੂੰ ਅਰੈਸਟ ਕਰ ਲਿਆ ਰਾਤ ਨੂੰ ਅਗਲੇ ਦਿਨ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਨਜ਼ਰਬੰਦ ਕੀਤਾ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੁਹਾਡਾ ਕੀ ਬਹਿਰ ਹੈ ਭਾਜਪਾ ਦੇ ਪਿੱਠੂ ਬਣ ਕੇ ਤੁਸੀਂ ਸਾਰੇ ਕਿਸਾਨ ਚੱਕ ਲੈ ਤਾਂ ਮੈਂ ਅੰਦਰ ਤੋਂ ਮੇਰਾ ਹਿਰਦਾ ਬਲੁੰਦਰਿਆ ਹੋਇਆ ਮੈਂ ਇਹ ਤਾਂ ਲੋਕਾਂ ਨੂੰ ਕਿਹਾ ਸੀ ਇਹ ਤੁਹਾਨੂੰ ਠੱਗਣਗੇ ਇਹ ਕਾਲੇ ਅੰਗਰੇਜ਼ ਐ ਇਹ ਲੁੱਟਣਗੇ ਤੁਹਾਨੂੰ ਲੇਕਿਨ ਉਹ ਇੱਥੇ ਤੱਕ ਗਿਰ ਜਾਣਗੇ ਇਹ ਮੈਨੂੰ ਮੈਨੂੰ ਅੱਜ ਤੱਕ ਕਿ ਆਸ ਨਹੀਂ ਸੀ ਗਾਰਜ ਜੀ ਨੇ ਚੋਣਾ ਤੋਂ ਪਹਿਲਾਂ ਕਿਹਾ ਸੀ ਕਿ ਜੀ ਮੈਂ 3 ਮਹੀਨੇ ਚ ਨਸ਼ੇ ਖਤਮ ਕਰਦਾਗਾ ਅੱਜ ਕੇਜਰੀਵਾਲ ਜੀ ਜਲੰਧਰ ਦੀਆਂ ਬਸਤੀਆਂ ਚੋਂ ਤਾਂ ਉਹਨਾਂ ਨੂੰ ਬੀਬੀਆਂ ਦੱਸਣ ਗਿਆ ਕਿ ਕਿੰਨੇ ਅਸੀਂ ਔਖੇ ਆ ਨਸ਼ਿਆਂ ਤੋਂ ਫਿਰ ਕਿਉਂ ਨਸ਼ੇ ਬੰਦ ਨਹੀਂ ਹੋਏ 2 ਸਾਲ ਦੇ ਵਿੱਚ ਨਸ਼ੇ ਦੀ ਪ੍ਰਮਾਹ ਹੋ ਗਈ ਹੈ ਬਹੁਤ ਜ਼ਿਆਦਾ ਵਧ ਗਿਆ ਮੈਂ ਕੇਜਰੀਵਾਲ ਜੀ ਨੂੰ ਪੁੱਛਣਾ ਚਾਹੁੰਦਾ ਕੌਣ ਜ਼ਿੰਮੇਵਾਰ ਹੈ ਤੁਹਾਡਾ ਸ਼ੀਤਰੋਂ ਘਰਾਲ ਰਿੰਕੂ ਵੀ ਤੁਹਾਡਾ ਹੀ ਹੈ ਹੁਣ ਗਿਆ ਉਧਰ ਤੇ ਰਾਮਾ ਦਾ ਰੋੜਾ ਵੀ ਤੁਹਾਡਾ ਹੀ ਹੈ ਇਹਨਾਂ ਦਾ ਕਿਆ ਲੈਣ ਦੇਣਾ ਇੱਥੇ ਜਿੰਨੀਆਂ ਡਕੈਤੀਆਂ ਜਿਨ੍ਹਾਂ ਲੋਕਾਂ ਤੋਂ ਮਾਫੀਆ ਤੋਂ ਪੈਸੇ ਮੰਗ ਰਹੇ ਜਿਨ੍ਹਾਂ ਜਿਨ੍ਹਾਂ ਦੇ ਚੈਨਾ ਖੋਹ ਹੋ ਰਹੀਆਂ ਉਹਦੇ ਪਿੱਛੇ ਜਿਹੜਾ ਮਾਫੀਆ ਉਹਦੇ ਲਈ ਕੌਣ ਜ਼ਿੰਮੇਵਾਰ ਹੈ ਇਹ ਮੈਂ ਕੇਜਰੀਵਾਲ ਜੀ ਤੋਂ ਅੱਜ ਸਵਾਲ ਪੁੱਛਣਾ ਚਾਹੁੰਦਾ ਇਸ ਤੋਂ ਇਲਾਵਾ ਜਿਹੜਾ ਸਾਡਾ ਪੈਸਾ ਧੂਆਂ ਵਿੱਚ ਰੋੜਦਾ ਜਿਹੜਾ ਸਾਡਾ ਪੈਸਾ ਅਖਬਾਰਾਂ ਵਿੱਚ ਰੋਲਿਆ ਜਾ ਰਿਹਾ ਉਹਦੇ ਲਈ ਕੌਣ ਜ਼ਿੰਮੇਵਾਰ ਹੈ 80000 ਕਰੋੜ ਦਾ ਜਿਹੜਾ ਕਰਜ਼ਾ ਲਿਆ ਉਹ ਕਿੱਥੇ ਗਿਆ ਏ ਮੈਂ ਕੇਜਰੀਵਾਲ ਜੀ ਤੋਂ ਪੁੱਛਣਾ ਚਾਹੁੰਦਾ ਸ਼ਰਾਬ ਦਾ ਘਟਾਲੇ ਵਿੱਚ ਕੇਜਰੀਵਾਲ ਜੀ ਅੰਦਰ ਹੈ ਬੇਲ ਤੇ ਆਏ ਹੋਏ ਸੇਮ ਪਾਲਿਸੀ ਪੰਜਾਬ ਚ ਲਾਗੂ ਹੋਈ ਹੈ ਅੱਜ ਤੱਕ ਪੰਜਾਬ ਦੀ ਉਹ ਪਾਲਿਸੀ ਵਾਪਸ ਨਹੀਂ ਲਈ ਕੇਜਰੀਵਾਲ ਜੀ ਨੇ ਦੇਖ ਕੇ ਕਿ ਇਹ ਗਲਤ ਹੈ ਦਿੱਲੀ ਦੀ ਵਾਪਸ ਲੈ ਲਈ ਸੀ ਫਿਰ ਪੰਜਾਬ ਦਾ ਪੈਸਾ ਜਿਹੜਾ ਇਸ ਘਟਾਲੇ ਚ ਆ ਰਿਹਾ ਉਹ ਕੇਜਰੀਵਾਲ ਜੀ ਕਿੱਥੇ ਲੈ ਕੇ ਜਾ ਰਹੇ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਮੈਂ ਪੁੱਛਣਾ ਚਾਹੁੰਦਾ ਕਿ ਸਾਡੇ ਫੌਜੀ ਜਿਹੜੇ ਜੀਓਜੀ ਭਰਤੀ ਕਰੇ ਸੀ 57000 ਉਹ ਕੇਜਰੀਵਾਲ ਜੀ ਨੇ ਉਹਨਾਂ ਦੀਆਂ ਨੌਕਰੀਆਂ ਕਿਉਂ ਖਤਮ ਕਰੀਆਂ ਕਿਉਂ ਫੌਜੀਆਂ ਨੂੰ ਬੇਕਾਰ ਕਰਿਆ ਬੇਰੁਜ਼ਗਾਰ ਕੀਤਾ ਇੱਕ ਅਗਲੀ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਕਿ ਪੰਚਾਇਤ ਕਿਹੜੀ ਹੈ ਅੱਜ ਤੱਕ ਪੰਜਾਬ ਦੀਆਂ 13000 ਪੰਚਾਇਤਾਂ ਕਿਸੇ ਇੱਕ ਪੰਚਾਇਤ ਨੂੰ ਵੀ 5 ਰੁਪਏ ਵੀ ਪਿਛਲੇ 2 ਸਾਲਾਂ ਚ ਨਹੀਂ ਆਏ ਮੈਂ ਕੇਜਰੀਵਾਲ ਤੇ ਪੁੱਛਣਾ ਚਾਹੁੰਦਾ ਕਿਉਂ ਨਹੀਂ ਫੰਡ ਦਿੱਤੇ ਗਏ 80000 ਕਰੋੜ ਕਿੱਥੇ ਗਿਆ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਕੇਜਰੀਵਾਲ ਜੀ ਨੇ ਅਨਾਉਂਸ ਕੀਤਾ ਸੀ ਕਿ ਡਿਪਟੀ ਸੀਐਮ ਪੰਜਾਬ ਦਾ ਦਲਿਤ ਹੋਏਗਾ ਇਹ ਇਲੈਕਸ਼ਨ ਲੜਨ ਤੋਂ ਪਹਿਲਾਂ ਇਹਨਾਂ ਦਾ ਐਲਾਨ ਸੀ ਗਰੰਟੀ ਸੀ ਇਹਦੇ ਤੇ ਵੋਟਾਂ ਲਈਆਂ ਉਸ ਤੋਂ ਬਾਅਦ ਦਲਿਤਾਂ ਨਾਲ ਧੋਖਾ ਕੀਤਾ ਅੱਜ ਤੱਕ ਨਹੀਂ ਬਣਾਇਆ ਫੇਰ ਬਾਈ ਇਲੈਕਸ਼ਨ ਆਈ ਉਦੇ ਵਿੱਚ ਫੇਰ ਕਾਇਦਾ ਦੇਵਾਂਗੇ ਅੱਜ ਤੱਕ ਫੇਰ ਨਹੀਂ ਦਿੱਤਾ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡਾ ਕੀ ਬਹਿਰ ਹੈ ਦਲਿਤ ਵਰਗ ਦੇ ਨਾਲ ਕਿ ਤੁਸੀਂ ਪਾਵਰ ਸ਼ੇਅਰ ਨਹੀਂ ਕਰਨਾ ਚਾਹੁੰਦੇ ਅਗਲੀ ਗੱਲ ਕਿਸਾਨਾਂ ਦਾ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਕਿਸਾਨਾਂ ਆਹ ਹੁਣ ਪ੍ਰਧਾਨ ਮੰਤਰੀ ਜੀ ਆਏ ਪੰਜਾਬ ਪੁਲਿਸ ਨੇ ਕੀਤਾ ਉਹਨਾਂ ਨੂੰ ਅਰੈਸਟ ਕਰ ਲਿਆ ਰਾਤ ਨੂੰ ਅਗਲੇ ਦਿਨ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਨਜ਼ਰਬੰਦ ਕੀਤਾ ਅੱਜ ਇਥੇ ਆਉਣਗੇ ਅੱਜ ਫੇਰ ਇਹੀ ਕੁਝ ਹੋਏਗਾ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੁਹਾਡਾ ਕੀ ਬੈਰ ਹੈ ਭਾਜਪਾ ਦੇ ਪਿੱਠੂ ਬਣ ਕੇ ਤੁਸੀਂ ਸਾਰੇ ਕਿਸਾਨ ਚੱਕਲੇ ਉਹਨਾਂ ਨੂੰ ਅੰਦਰ ਕਰਤਾ ਤੁਹਾਡਾ ਕਿਸਾਨਾਂ ਨਾਲ ਬੈਰ ਕੀ ਹੈ ਹਰਿਆਣੇ 'ਚ ਆ ਕੇ ਗੋਲੀਆਂ ਚਲਾਈਆਂ ਸਾਡਾ ਨੌਜਵਾਨ ਮਰ ਗਿਆ ਤੁਸੀਂ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ ਕਿਹਦੇ ਨਾਲ ਮਿਲੇ ਹੋਏ ਹੋ ਤੁਹਾਡਾ ਕਿਸਾਨਾਂ ਦੇ ਨਾਲ ਕੀ ਬੈਰ ਹੈ ਤੁਸੀਂ ਕੋਈ ਮੁਆਵਜ਼ਾ ਨਹੀਂ ਦਿੱਤਾ ਤੁਹਾਡਾ ਕਿਸਾਨਾਂ ਨਾਲ ਕੀ ਬੈਰ ਹੈ ਇਹ ਮੈਂ ਭਗਵੰਤ ਮਾਨ ਤੇ ਪੁੱਛਣਾ ਚਾਹੁੰਦਾ ਹਾਂ ਅੱਜ ਇੱਥੇ ਆਉਣਾ ਕਿਰਪਾ ਕਰਕੇ ਮੇਰੇ ਸਵਾਲ ਪੁੱਛਣ ਦੀ ਕਿਰਪਾਲਤਾ ਕਰਨਾ ਕਿ ਇੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਖਤਮ ਹੋਏ ਡੇਢ ਸਾਲ ਹੋ ਗਿਆ ਕਿਉਂ ਅੱਜ ਤੱਕ ਮਿਊਨਿਸਪਲ ਕਾਰਪੋਰੇਸ਼ਨ ਨਹੀਂ ਬਣੀ ਡੇਰਾ ਬੱਲਾ ਨੂੰ ਮੈਂ 25 ਕਰੋੜ ਰੁਪਏ ਦਿੱਤਾ ਸੀ 100 ਕਰੋੜ ਮਨਜ਼ੂਰ ਕੀਤਾ ਸੀ ਮੈਂ ਭਗਵੰਤ ਮਾਨ ਤੇ ਪੁੱਛਣਾ ਚਾਹੁੰਦਾ ਜਾਣ ਲੱਗੇ ਦੱਸ ਕੇ ਜਾਣ ਵੀ ਅੱਜ ਤੱਕ ਉਹ ਪੈਸੇ ਕਿਉਂ ਨਹੀਂ ਲੱਗੇ ਤੁਸੀਂ ਪਹਿਲਾਂ ਵਾਪਸ ਲਏਗੇ ਸੀ ਪਿਛਲੇ ਇਲੈਕਸ਼ਨ ਚ ਲਿਆ ਕੇ ਰੱਖਦੇ ਅਜਨ ਤੱਕ ਉਸ ਤਰ੍ਹਾਂ ਹੀ ਪਏ ਐ ਤੁਸੀਂ ਅੱਗੇ ਪੈਸੇ ਲਾਉਣੇ ਸ਼ੁਰੂ ਕਿਉਂ ਨਹੀਂ ਕੀਤੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਅਧਿਆਨ ਸੈਂਟਰ ਬਣਾਉਣਾ ਕਿਉਂ ਨਹੀਂ ਸ਼ੁਰੂ ਕੀਤਾ ਮੈਂ ਇੱਥੇ ਯੂਨੀਵਰਸਿਟੀ ਦੇ ਵਿੱਚ 100 ਕਰੋੜ ਰੁਪਇਆ ਪਾਸ ਕਰਕੇ ਬੀ ਆਰ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ ਸੀ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਉਹਦਾ ਨੀ ਪੱਥਰ ਲੱਗ ਗਿਆ ਸੀ ਟੈਂਡਰ ਲੱਗ ਗਿਆ ਸੀ ਤੁਸੀਂ ਉਹ ਮਿਊਜ਼ੀਅਮ ਬੰਦ ਕਿਉਂ ਕਰਤਾ ਬਣਾਉਣਾ ਤੁਸੀਂ ਪਿੱਛੇ ਫੋਟੋ ਲਾਉਂਦੇ ਹੋ ਬਾਬਾ ਸਾਹਿਬ ਅੰਬੇਦਕਰ ਦੀ ਉਹਦੀ ਡਾਇਲੋਜੀ ਨੂੰ ਮੰਨਦੇ ਨਹੀਂ ਤੁਸੀਂ ਉਹਦੀ ਫੋਟੋ ਲਾਉਂਦੇ ਹੋ ਉਹਦਾ ਮਿਊਜ਼ੀਅਮ ਤੁਸੀਂ ਅੱਗੇ ਨਹੀਂ ਤੋਰਿਆ ਤੁਹਾਡੀ ਨੀਤ ਦੇ ਵਿੱਚ ਫਰਕ ਹੈ ਤੁਸੀਂ ਬਦਨੀਤੀਓ ਤੁਹਾਡਾ ਦਲਿਤ ਵਰਗ ਦੇ ਪ੍ਰਤੀ ਮਤਸਵੀ ਹੋ ਤੁਸੀਂ ਤੁਸੀਂ ਸਹੀਤ ਸੋਚ ਨਹੀਂ ਰੱਖਦੇ ਇਹ ਮੈਂ ਉਹਨਾਂ ਤੋਂ ਪੁੱਛਣਾ ਚਾਹਾਂ ਮੋਕੀ ਗੱਲਬਾਤ ਸਰ ਚੰਨੀ ਸਾਹਿਬ ਸਰ ਇਹ ਕਹਿ ਰਹੇ ਹਾਂ ਇਹ ਜਲੰਧਰ ਦੇ ਵਿੱਚ ਨਸ਼ਾ ਮਾਫੀਆ ਰਹੇਗਾ ਦੂਜੇ ਪਾਸੇ ਤੁਹਾਡੀ ਸਟੇਜ ਦੇ ਉੱਤੇ ਸੁਰਜ ਲਾਹੋਰੀਆ ਅਤੇ ਬੋਬੀ ਜੋਸ਼ੀ ਵਰਗੇ ਜੋ ਨਸ਼ਾ ਤਸਕਰ ਨੇ ਉਹ ਤੁਹਾਡੀ ਸਟੇਜਾਂ ਦੇ ਵਿੱਚ ਰਹਿੰਦੇ ਨੇ ਸਰਕਾਰ ਕੀਦੀ ਹੈ ਸਰਕਾਰ ਕੀਦੀ ਹੈ ਆਹ ہماری ਪਾਰਟੀ ਦੀ ਹੈ ਮੇਰੀ ਤਾਂ ਵਿਰੋਧੀ ਹੈ ਕਿਉਂ ਨਹੀਂ ਫੜ ਕੇ ਅੰਦਰ ਦਿੰਦੇ ਜੇ ਕੋਈ ਗਲਤ ਹੈ ਜੇ ਤੁਸੀਂ ਕਹਿੰਦੇ ਹੋ ਅੱਜ ਕਹਿੰਦੇ ਵੀ ਕੋਈ ਲਾਹੋਰੀਆ ਜਾਂ ਕੋਈ ਮੇਰੀ ਸਟੇਜ ਪਰ ਆਇਆ ਸੀ ਜੇ ਉਹ ਗੰਨ ਤਾਂ ਫੜ ਕੇ ਦੇਣਾ ਅੰਦਰ ਸਰਕਾਰ ਤਾਂ ਇਹਨਾਂ ਦੀ ਮੇਰੀ ਥੋੜੋ ਹੈ ਜੇ ਕੋਈ ਵੀ ਮੇਰੇ ਨਾਲ ਗਲਤ ਬੰਦਾ ਖੜਾ ਫੜ ਕੇ ਅੰਦਰ ਦੇਣ ਮੈਨੂੰ ਦੱਸਣ ਜੀ ਆ ਵਾਫਆਰ ਬਣਦੀ ਐ ਮੇਰਾ ਜੇ ਕੋਈ ਰੋਲੇ ਤਾਂ ਮੇਰੇ ਉੱਪਰ ਪਰਚਾ ਦੇਣ ਦੋ ਸਾਲ ਜੀਨਾਂ ਨੇ ਮੈਨੂੰ ਫੋਲ ਕੇ ਦੇਖ ਲਿਆ ਸਾਰਾ ਜੇ ਹੁੰਦਾ ਮੈਂ ਗੱਲ ਤਾਂ ਕਰ ਲੈਂਦੇ ਇੱਕ ਮੈਂ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਏ ਇੱਕ ਕੁਦਰਤੀ ਗੱਲ ਐ ਕਿ ਮੈਨੂੰ ਗੈਂਦੇ ਦੇ ਫੁੱਲਾਂ ਤੋਂ ਇੱਕ ਜਿਹੜਾ ਸੰਧੂਰ ਲੱਗਦਾ ਉਹ ਤੋਂ એનર્ਜੀ ਐ ਇਸ ਗੱਲ ਨੂੰ ਮੈਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਮੈਂ ਕਿਤੇ ਹਾਰ ਨਹੀਂ ਪਾਉਂਦਾ ਇਹ ਮੈਂ ਉਹ ਨਹੀਂ ਲੱਗਦਾ ਲਗਾਉਂਦਾ ਤਾਂ ਮੈਂ ਮੇਰੇ ਇਹ ਰੋਗ ਹੈ ਇਸ ਨੂੰ ਰੋਗ ਸਮਝ ਕੇ ਮੈਨੂੰ ਮਾਫ ਕੀਤਾ ਜਾਵੇ ਸਰ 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 ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਔਰ ਅਰਵਿੰਦ ਕੇਜਰੀਵਾਲ ਕੋ ਪਾਕਿਸਤਾਨ ਸੇ ਸਪੋਰਟਸ ਹੈ ਇਸ ਦੀ ਵਿਸ਼ੇਸ਼ ਜਾਂਚ ਹੋਣੀ ਚਾਹੀਦੀ ਮੇਰੀ ਗੱਲ ਸੁਣੋ ਜਿਹੜੀ ਗੱਲ ਲੋਟ ਨਹੀਂ ਆਉਂਦੀ ਉਹ ਪਾਕਿਸਤਾਨ ਪਰ ਸਿੱਧਦੇ ਨੇ ਕੋਈ ਅਜ ਨਵੀਂ ਗੱਲ ਥੋੜੂ ਇਹ ਤਾਂ ਸੜਕ ਤੇ ਚੱਲੀ ਆ ਰਹੀ ਆ ਆਮ ਆਦਮੀ ਪਾਰਟੀ ਦੇ ਵੱਲੋਂ ਕੱਲ ਇੱਕ ਕਾਨਫਰੰਸ ਕੀਤੀ ਗਈ ਆ ਸਿੱਧੇ ਤੌਰ ਦੇ ਤੇ ਤੁਹਾਡਾ ਨਿਸ਼ਾਨਾ ਜਿਆ ਕਹਿੰਦੇ ਕਿ ਨਸ਼ਾ ਤਸਕਰਦਨਾ ਕਰਨੀ ਸਾਡੇ ਲਿੰਕ ਨਹੀਂ ਮੈਂ ਕਹਿਣਾ ਜੀ ਭੈਣ ਜੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਸਵਾਲ ਲਾ ਲਓ ਉਹ ਕਹਿੰਦੇ ਨੇ ਕਿ ਜਿਹਨੇ ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਦਾ ਨਾਮ ਵੀ ਗੁਰਚਰਨ ਸਿੰਘ ਚੰਨੀ ਆ ਉਹ ਕਹਿੰਦੇ ਵੀ ਮੈਂ ਆਪਣੇ ਨਾਮ ਦੇ ਨਾਲ ਚੰਨੀ ਲਾਉਣਾ ਚੰਗਾ ਨਹੀਂ ਸਮਝਦਾ ਮੈਂ ਚਾਹਣਾ ਵਾਂ ਕਿ ਮੇਰਾ ਬੰਦ ਕਰ ਦੇਵੇ ਗੁਰਚਰਨ ਸਿੰਘ ਹੀ ਬੰਦ ਕਰ ਦੇਵੇ ਕੌਣ ਰੋਗਦਾ ਲੇਕਿਨ ਚੰਨੀ ਮਨੂੰ ਲੋਕਾਂ ਨੇ ਨਾਮ ਦਿੱਤਾ ਵਾ ਨਾ ਮੇਰਾ ਗੋਤ ਹੈ ਨਾ ਕੁਛ ਹੈ ਮੈਂ ਜਿਆਦਾ ਜਹਾਦ ਇਲੈਕਸ਼ਨ ਲੜਿਆ ਸੀ ਲੋਕ ਚੰਨੀ ਚੰਨੀ ਕਰਨ ਲੱਗੇ ਸੀ ਉਸਤਨੇ ਜਲੰਦਰ ਕਰਦੇ ਅੱਜ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ ਜੇ ਕੋਈ ਗਲਤ ਬੰਦਾ ਮੇਰੇ ਨਾਲ ਹੈਗਾ ਤਾਂ ਪੁਲਿਸ ਨੂੰ ਚੱਕੇ ਮੈਂ ਉਹ ਪੁਰਸੇ ਨਾਲ ਖੜ ਕੇ ਉਹਨਾਂ ਨੂੰ ਚੁਕਾਉਂਗਾ ਸਰ ਅੱਜ ਪਵਨ ਟਿਵੀ ਕਹਿੰਦੇ ਆ ਕੀ ਕਿ ਸਰ ਪਵਨ ਟਿਵੀ ਕੀ ਕਹਿ ਰਿਹਾ ਨਹੀਂ ਕਿ ਜਿਹੜੀ ਡਿਪਟੀ ਸੀਐਮ ਦੀ ਜਿਹੜੀ ਚੇਅਰ ਆ ਉਹ ਐਸੀ ਨਹੀਂ ਹੋਣੀ ਹੀ ਨਹੀਂ ਚਾਹੀਦੀ ਉਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਜਾਂ ਪ੍ਰਧਾਨ ਮੰਤਰੀ ਵਾਲੇ ਜਾਂ ਕੇਂਦਰੀਵਾਲ ਨੇ ਇਹ ਗੱਲ ਉਹ ਪਵਨ ਟਿਵੀ ਨੂੰ ਇੱਥੇ ਡਿਪਟੀ ਸੀਐਮ ਦੀ ਚੇਅਰ ਖਤਮ ਕਰਕੇ ਦਲਿਤਾਂ ਦੇ ਖਿਲਾਫ ਬੋਲ ਰਿਹਾ ਉਹ ਨਹੀਂ ਚਾਹੁੰਦਾ ਕਿ ਉਹਨੂੰ ਪਤਾ ਹੈ ਕਿ ਭਗਵਾਨ ਜੀ ਮਾਨ ਨੇ ਦਲਿਤਾਂ ਦੇ ਨਾਲ ਪਾਵਰ ਸ਼ੇਅਰ ਨਹੀਂ ਕਰਨੀ ਇਸ ਕਰਕੇ ਉਹਨੇ ਆ ਗੱਲ ਬਣਾ ਲਈ ਡਿਪਟੀ ਸੀਐਮ ਸਾਡੇ ਵਿੱਚ ਵੀ ਤਾਂ ਰਹੇ ਆ ਡਿਪਟੀ ਸੀਐਮ ਪਹਿਲਾਂ ਵੀ ਰਹੇ ਆ ਡੀਐਸ ਡਿਪਟੀ ਸੀਐਮ ਅੱਗੇ ਵੀ ਰਹਣਗੇ ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਲਿਤਾਂ ਨਾਲ ਪਾਵਰ ਸ਼ੇਅਰ ਨਹੀਂ ਕਰਨਾ ਚਾਹੁੰਦੀ ਉਹ ਦਲਿਤਾਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੀ ਉਹ ਚਾਹੁੰਦੀ ਹੈ ਕਿ ਸਿਰਫ ਤੇ ਸਿਰਫ ਕੇਜਰੀਵਾਲ ਇੱਥੇ ਆ ਕੇ ਉੱਪਰ ਤੱਕ ਹੀ ਰਾਜ ਕਰੇ ਇੱਥੇ ਭਗਵਾਨ ਜੀ ਵੀ ਨਹੀਂ ਚੱਲਦੀ ਵੀਡੀਓ ਦਾ ਕੋਈ ਫੈਕਟ ਪੇਜ ਆ ਉਹਨਾਂ ਦੇ ਵੀਰ ਜੀ ਅਫੈਕਟ ਦਾ ਮੈਂ ਉਹਨਾਂ ਨੂੰ ਕਹਿਣਾ ਯਾਰ ਆਪਣੇ ਆਪ 'ਤੇ ਪਾ ਲੋ ਕਿਰਪਾ ਕਰੋ ਸਾਨੂੰ ਕਿਉਂ ਪੰਜਾਬ ਨੂੰ ਤੁਸੀਂ ਬਰਬਾਦ ਕਰਨ ਲੱਗੇ ਹੋ ਸਾਡਾ ਇਹ ਸੱਭਿਆਚਾਰ ਨਹੀਂ ਜਿਹੜੇ ਤੁਸੀਂ ਕੰਮ ਕਰਦੇ ਹੋ ਤੁਸੀਂ ਸਾਡੇ ਸੱਭਿਆਚਾਰ ਨੂੰ ਗੰਦਲਾ ਕਰ ਰਹੇ ਹੋ ਦੂਸਰੀ ਵੀ ਵੀਡੀਓ ਵਾਇਰਲ ਹੋਈ ਹੈ ਜੀ ਸਾਹਿਬ ਤੁਸੀਂ ਦੂਸਰੀ ਵੀਡੀਓ ਲਗਾਤਾਰ ਵਾਇਰਲ ਹੋਈ ਹੈ ਦੂਸਰੀ ਕਿਹਦੀ ਹੋਗੀ ਲਗਾਤਾਰ ਮਤਲਬ ਪਹਿਲੀ ਜਿਹੜੀ ਹੈਗੀ ਤੁਹਾਨੂੰ ਚੱਕੂੜਾ ਦੀ ਜੋ ਅੱਛਾ ਅੱਛਾ ਮੈਂ ਕਿਹਾ ਕਿਤੇ ਹੋਰ ਆ ਗਈ ਇੱਥੇ ਪਤਾ ਨਹੀਂ ਲੱਗਦਾ ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ ਵੀਡੀਓ ਵਾਇਰਲ ਹੋਈ ਹੈਗੀ ਹੈ ਕਾਰਵਾਈ ਕਿਸੇ ਤਰੀਕੇ ਦੀ ਨਹੀਂ ਹੋ ਰਹੀ ਤੁਸੀਂ ਕੀ ਸਮਝਦੇ ਹੋ ਇਹ ਕਾਰਵਾਈ ਕਰਨ ਵਾਲੇ ਬੰਦੇ ਨਹੀਂ ਹੈ ਇਹਨਾਂ ਨੇ ਚੁਣ-ਚੁਣ ਕੇ ਬੰਦੇ ਲਗਾਏ ਵੇ ਐਮਐਲਏ ਆਰ ਮੰਤਰੀ ਜਿਹੜੇ ਕਿ ਜਿਹਨਾਂ ਦਾ ਰੱਬ ਹੀ ਰੱਖਾ ਹੈ ਹੋਰ ਤਾਂ ਕੀ ਕਰੀਏ ਸਰ ਆਪਨੇ ਤੋਂ ਐਮ.ਐਲ.ਏ ਦੀ ਆਰਡਰ ਹੱਥੀਂ ਯਾਰ ਹੱਥ ਰੱਤ ਕੈਮਰੇ ਸਰ ਸਰ ਕਿ ਅੱਜ ਕੇਜਰੀਵਾਲ ਜੀ ਆ ਰਹੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਕਿ ਜੋ ਤੁਸੀਂ ਵੋਟਾਂ ਤੋਂ ਪਿੱਛੇ ਪਹਿਲੀਆਂ ਤੋਂ ਵਾਅਦੇ ਕੀਤੇ ਸੀ ਉਹਨਾਂ ਤੋਂ ਕਿਹੜੀ ਗੱਲੋਂ ਮੁੱਕਰ ਗਏ ਤੁਸੀਂ ਬੀਬੀਆਂ ਨੂੰ 1000 ਰੁਪਿਆ ਔਰਤਾਂ ਨੂੰ ਸਾਰੀਆਂ ਨੂੰ ਦੇਣ ਦਾ ਵਾਅਦਾ ਕੀਤਾ ਸੀ ਅੱਜ 27 ਮਹੀਨੇ ਹੋ ਗਏ ਤੁਸੀਂ ਕੁਝ ਨਹੀਂ ਦਿੱਤਾ ਤੁਸੀਂ ਸਗਨ ਸਿੰਘ ਕੀ ਬੰਦ ਕਰਤੀ ਹੈ ਤੁਸੀਂ ਸਕਾਲਰਸ਼ਿਪ ਬੰਦ ਕਰੀ ਬੈਠੇ ਹੋ ਤੁਸੀਂ ਰੇਤ ਦਾ ਬਜਰੀ ਦਾ 20000 ਕਰੋੜ ਦੀ ਗੱਲ ਕੀਤੀ ਸੀ ਸਾਲਾਨਾ ਆਮਦਨ ਹੋਏਗੀ ਲੇਕਿਨ 20 ਕਰੋੜ ਵੀ ਹੋਈ ਨਹੀਂ ਤੁਸੀਂ ਹਰ ਰੋਜ਼ ਨਜਾਇਜ਼ ਮੈਨੀ ਕਰਦੇ ਆ ਆਮ ਆਦਮੀ ਪਾਰਟੀ ਦੇ ਬੰਦੇ ਔਰ ਹਰ ਰੋਜ਼ ਹਜ਼ਾਰਾਂ ਕਰੋੜ ਦਾ ਸਾਡਾ ਇੱਥੇ ਚੂਨਾ ਲੱਗ ਰਿਹਾ ਹੈ ਸਾਲ ਦਾ ਫਿਰ ਇਹਦੇ ਲਈ ਕੌਣ ਜ਼ਿੰਮੇਵਾਰ ਹੈ ਪਰਸੋਂ ਕੱਲ੍ਹ ਛਾ ਕੋਰਟ ਦੇ ਵਿੱਚ ਐਫ ਆਈ ਆਰ ਹੋਈ ਹੈ ਇਹਨਾਂ ਦੇ ਬੰਦੇ ਨਜਾਇਜ਼ ਮੈਣੀ ਕਰਦੇ ਆ ਉਹਦੇ ਲਈ ਕੌਣ ਜ਼ਿੰਮੇਵਾਰ ਹੈ ਕਿਉਂ ਇਹਨਾਂ ਦੇ ਐਮ ਐਲ ਏ ਤੇ ਹੋਰ ਜਿਹੜੇ ਨਜਾਇਜ਼ ਮੈਣੀ ਕਰਾਉਂਦੇ ਉਹਨਾਂ ਦਾ ਪਰਚਾ ਨਹੀਂ ਹੋਇਆ